ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਫਸਲਵਾੜੀ ਬੜੀ ਸੋਹਣੀ ਆ, ਕਣਕ ਦੀ ਫਸਲ ਬਹੁਤ ਸੋਹਣੀ ਖੜ੍ਹੀ ਹੈ, ਬੜੀ ਵਧੀਆ ਗਰੋਥ, ਫੁਟਾਰਾ। ਅਤੇ ਆਹ ਠੰਡ ਦੇ ਨਾਲ ਜਿਹੜੀਆਂ ਕਣਕਾਂ ਬਣ ਗਈਆਂ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਧੁੰਦਾਂ ਪੈ ਰਹੀਆਂ ਨੇ, ਹੁਣ ਠੰਡ ਕਾਫੀ ਆ, ਜਿਹਦੀ ਕਿ ਖਾਸ ਤੌਰ 'ਤੇ ਜ਼ਰੂਰਤ ਸੀ, ਪਰ ਇੱਕ ਘਾਟ ਆ, ਮੀਂਹ ਨਹੀਂ ਅਜੇ ਤੱਕ ਪਿਆ, ਜਿਹੜਾ ਫਸਲ 'ਤੇ ਪਲੱਸ ਪੁਆਇੰਟ ਜਿਹਦਾ ਹੁੰਦਾ ਹੁੰਦਾ ਕਿ ਮੀਂਹ ਪੈਣਾ ਬੜਾ ਲਾਜ਼ਮੀ ਹੁੰਦਾ। ਦਸੰਬਰ ਮਹੀਨੇ ਪੈ ਜੇ, ਜਨਵਰੀ ਦੇ ਸ਼ੁਰੂ 'ਚ ਪੈ ਜੇ, ਜਦੋਂ ਤੱਕ ਫਸਲ ਗੋਭ 'ਚ ਆਉਣ ਤੋਂ ਪਹਿਲਾਂ ਪਹਿਲਾਂ ਫੋਟ ਸਮੇਂ ਨਾ ਮੀਂਹ ਪੈ ਜੇ ਤਾਂ ਉਹ ਵਾਰੇ ਨਿਆਰੇ ਹੋ ਜਾਂਦੇ ਆ, ਪਰ ਉਹ ਨਹੀਂ ਪਿਆ। ਉਹ ਜਿਹੜਾ ਹੈਗਾ ਕੁਦਰਤ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ। ਅਤੇ ਫਸਲ ਆ ਚੱਲੀ ਗੋਭ 'ਚ, ਖਾਸ ਤੌਰ 'ਤੇ ਜਿਹੜੀ ਅਕਤੂਬਰ ਵਾਲੀ ਕਣਕ ਆ, ਉਹ ਤਾਂ ਕਿਤੇ ਕਿਤੇ ਸਿੱਟੇ ਦਿਖਾਈ ਦੇਣ ਲੱਗ ਪਏ ਆ, ਕਿਉਂਕਿ ਕੋਈ ਵੀ ਕਿਸਮ ਆ ਜਿਹੜੀ ਲਗਭਗ ਲਗਭਗ ਜਿਹੜੀ ਪਝੱਤਰ ਦਿਨ 'ਤੇ ਜਾ ਕੇ ਝੰਡੇ ਪੱਤੇ ਦਿਖਾਉਣ ਲੱਗ ਪੈਂਦੀ ਹੈ, ਅਤੇ ਅੱਸੀ ਦਿਨ ਤੋਂ ਉੱਤੇ ਜਾ ਕੇ ਉਹਦੇ ਵਿੱਚ ਕਦੋਂ ਵੀ ਜਿਹੜਾ ਨਸਾਰਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੇ ਉੱਗਣ ਦੇ ਹਿਸਾਬ ਨਾਲ, ਉਹਦੇ ਵਿੱਚ ਯੂਰੀਆ ਖਾਦ ਦੇ ਹਿਸਾਬ ਨਾਲ ਉਹ ਜਿਹੜਾ ਪੰਜ ਸੱਤ ਦਿਨ ਇੱਧਰ ਉੱਧਰ ਹੋ ਜਾਂਦੇ ਆ, ਯਾਨੀ ਪਚਾਸੀ ਨੱਬੇ ਦਿਨ 'ਤੇ ਜਾ ਕੇ ਕਣਕਾਂ ਨਸਾਰਾ ਲੈਣਾ ਸ਼ੁਰੂ ਕਰ ਦਿੰਦੀਆਂ ਨੇ ਪੂਰਾ। ਫਸਲ ਜਿਹੜੀ ਗੋਭ 'ਚ ਆ, ਜਦੋਂ ਝੰਡਾ ਪੱਤਾ ਦਿਸਣ ਲੱਗ ਪਿਆ, ਉਹਦੇ ਵਿੱਚ ਜਿਹੜਾ ਸਿੱਟਾ ਉਹ ਬਣ ਰਿਹਾ ਹੁੰਦਾ, ਗਰੋਥ ਹੋ ਰਹੀ ਹੁੰਦੀ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਪਚਵੰਜਾ ਸੱਠ ਦਿਨ 'ਤੇ ਜਾ ਕੇ ਜੁਆਇੰਟਿੰਗ ਫੇਜ਼ ਸ਼ੁਰੂ ਹੋ ਜਾਂਦੀ ਹੈ, ਅਤੇ ਫਿਰ ਉਹ ਤੁਹਾਡੇ ਉਹਦੇ ਵਿੱਚ ਸਿੱਟਾ ਛੋਟਾ ਛੋਟਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਜਿਹੜੀ ਪੂਰੀ ਗੋਭ ਭਰਦੀ ਆ, ਝੰਡਾ ਪੱਤਾ ਦਿਖਾਈ ਦਿੰਦਾ, ਫਿਰ ਗੋਭ ਪੂਰੀ ਭਰਦੀ, ਫਿਰ ਜਿਹੜਾ ਸਿੱਟਾ ਬਾਹਰ ਆਉਂਦਾ ਅੱਸੀ ਦਿਨ ਤੋਂ ਪਲੱਸ ਪਲੱਸ ਜਾ ਕੇ। ਇਸ ਸਮੇਂ ਦੋ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਕਿਉਂਕਿ ਪਹਿਲਾਂ ਆਪਾਂ ਫੋਟ ਵਾਲੀਆਂ ਸਪਰੇਆਂ ਕਰ ਲਈਆਂ, ਬੜੀ ਤਸੱਲੀ ਹੋਈ ਆ, ਸੈਂਕੜੇ ਕਿਸਾਨ ਵੀਰਾਂ ਦਾ ਫਾਇਦਾ ਹੋਇਆ, ਫੀਡਬੈਕ ਬੜਾ ਸੋਹਣਾ ਆ ਰਿਹਾ। ਤੱਤਾਂ ਦੀ ਸਪਰੇਅ, ਮੈਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ। ਇਹ ਤੋਂ ਬਿਨਾਂ ਆਪਾਂ ਜਿਹੜੀ ਪੋਟਾਸ਼ ਕਿਸਾਨ ਵੀਰਾਂ ਨੇ ਖਾਸ ਤੌਰ 'ਤੇ ਮਹੱਤਵ ਦਿੱਤਾ ਜਿਹੜੀਆਂ ਨਵੀਆਂ ਕਿਸਮਾਂ ਦੇ ਵਿੱਚ, ਕਿਉਂਕਿ ਪੋਟਾਸ਼ ਨੇ ਬੜੀ ਸਟਰੈਂਥ ਦੇਣੀ ਆ ਫਸਲ ਨੂੰ, ਗਰੋਥ ਆ, ਜੜ੍ਹਾਂ ਦੀ ਡਿਵੈਲਪਮੈਂਟ ਆ। ਨਾਈਟ੍ਰੋਜਨ ਫਾਸਫੋਰਸ ਦੇ ਨਾਲ ਨਾਲ ਪੋਟਾਸ਼ ਬੜਾ ਜ਼ਰੂਰੀ ਹੁੰਦਾ। ਫਿਰ ਮੈਗਨੀਜ਼ ਜਿੰਕ ਦੀ ਆਪਾਂ ਸਪਰੇਅ ਰਾਹੀਂ ਦਿੰਦੇ ਹਾਂ, ਕਿਉਂਕਿ ਜਿੰਕ ਆਪਾਂ ਝੋਨੇ ਨੂੰ ਚਲੋ ਪਾ ਲਈਦੀ ਆ ਅਤੇ ਕਣਕ ਦੇ ਵਿੱਚ ਕੋਸ਼ਿਸ਼ ਕਰੀਦੀ ਕਿ ਉਹ ਖਰਚਾ ਨਾ ਹੋਵੇ। ਥੱਲੇ ਜਿਹੜੀ ਆਪਾਂ ਦਸ ਕਿੱਲੋ ਪੰਦਰਾਂ ਕਿੱਲੋ ਜਿੰਕ ਪਾਉਣੀ, ਉਹਦੀ ਥਾਂ 'ਤੇ ਆਪਾਂ ਜਿਹੜੀ ਕਿੱਲੋ ਜਿੰਕ ਇੱਕੀ ਪਰਸੈਂਟ ਉਹਦੀ ਸਪਰੇਅ ਕਰ ਲਈਏ, ਨਾਲ ਕਲੀ ਦਾ ਪਾਣੀ ਕਰ ਲਈਏ ਅਤੇ ਸ਼ਾਨਦਾਰ ਫਸਲ ਹੋ ਜਾਂਦੀ, ਤੱਤ ਪੂਰੇ ਹੋ ਜਾਂਦੇ ਆ। ਉਹੀ ਆਪਾਂ ਜਿੰਕ ਝੋਨੇ 'ਚ ਪਾ ਲਈਦੀ, ਫਿਰ ਡੀ ਏ ਪੀ ਆਪਾਂ ਕਣਕ 'ਚ ਪਾ ਲਈਦੀ, ਉਹੀ ਉੱਧਰ ਆਪਣੇ ਪੈਸੇ ਬਚ ਜਾਂਦੇ ਆ। ਅਤੇ ਹੁਣ ਜਿਹੜਾ ਕੰਮ ਕਰਨਾ, ਗੋਹ ਸਮੇਂ ਦੋ ਚੀਜ਼ਾਂ ਚੈੱਕ ਕਰ ਲਓ ਬਸ, ਪੂਰਾ ਐਨ ਫਸਲ ਦੇ ਆਪਾਂ ਨਾਲ ਨਾਲ ਚੱਲਣਾ। ਜਦੋਂ ਫਸਲ ਹੁਣ ਗੋਹ 'ਚ, ਦੋ ਕੰਮ ਇਹ 'ਚ ਕਰਨੇ ਹੁਣ ਆਪਾਂ।
ਪਹਿਲੇ ਨੰਬਰ 'ਤੇ ਤਾਂ ਤੁਸੀਂ ਦੇਖਣਾ ਵੀ ਜ਼ਮੀਨ ਦੇ ਵਿੱਚ ਮੋਇਸਚਰ ਪ੍ਰੋਪਰ, ਕਿਉਂਕਿ ਜਦੋਂ ਫਸਲ ਨੇ ਗੋਭ 'ਚ ਜਾਣਾ ਤਾਂ ਉਹਦੇ ਵਿੱਚ ਸਿੱਟਿਆਂ ਦੀ ਗਿਣਤੀ ਤੈਅ, ਸਿੱਟੇ ਦੇ ਵਿੱਚ ਦਾਣਿਆਂ ਦੀ ਗਿਣਤੀ ਤੈਅ ਹੋਣੀ ਆ ਜਦੋਂ ਸਿੱਟੇ ਨੇ ਬਾਹਰ ਨਿਕਲਣਾ। ਫਿਰ ਉਹਦੇ ਵਿੱਚ ਮਟੀਰੀਅਲ ਜਿੰਨਾ ਹੁਣ ਤੱਕ ਸਟੋਰ ਹੋ ਗਿਆ ਉਸੇ ਨੇ ਕੰਮ ਦੇਣਾ। ਜਿਹੜੀ ਖਾਧੀ ਖੁਰਾਕ, ਜਿਹੜੀ ਕਹਿੰਦੇ ਹੁੰਦੇ ਨਾ ਵੀ ਖਾਧੀਆਂ ਖੁਰਾਕਾਂ ਨੇ ਕੰਮ ਦੇਣਾ, ਜਿਹੜੀ ਫੋਟ ਸਮੇਂ ਆਪਾਂ ਖੁਰਾਕ ਦਿੱਤੀ ਨਾ ਫਸਲ ਨੂੰ ਬਿਜਾਈ ਟਾਈਮ ਤੋਂ ਲੈ ਕੇ, ਅਤੇ ਉਹ ਜਿੰਨੀ ਖੁਰਾਕ ਇਹਨੂੰ ਚੰਗੀ ਮਿਲੀ ਆ, ਜਿੰਨਾ ਇਹਨੇ ਭੋਜਨ ਹੁਣ ਤਾਈਂ ਮਟੀਰੀਅਲ ਸਟੋਰ ਕਰ ਲਿਆ, ਉਹ ਦਾਣਿਆਂ 'ਚ ਫਿਰ ਮੂਵ ਕਰਨਾ। ਜੇ ਫਸਲ ਦੇ ਪੱਲੇ ਕੁਛ ਨਹੀਂ ਤਾਂ ਫਿਰ ਉਹ ਦਾਣਿਆਂ ਦੇ ਵਿੱਚ ਕੀ ਉਹਦਾ ਬਣੂਗਾ। ਅਤੇ ਇਹਦਾ ਜਿਹੜਾ ਹੁਣ ਆਪਾਂ ਕੰਮ ਕਰਨਾ, ਇੱਕ ਤਾਂ ਉਹਦੇ ਵਿੱਚ ਕਿਉਂਕਿ ਜੇ ਮੋਇਸਚਰ ਥੱਲੇ ਪ੍ਰੋਪਰ ਹੋਊਗਾ ਤਾਂ ਉਹਦੇ ਵਿੱਚ ਮਟੀਰੀਅਲ ਪੂਰਾ ਫਸਲ ਜਿਹੜੀ ਜ਼ਰੂਰਤ ਅਨੁਸਾਰ ਅਪਟੇਕ ਕਰ ਰਹੀ ਹੈ, ਅਤੇ ਉਹਦੇ ਵਿੱਚ ਜੇ ਪਾਣੀ ਜ਼ਰੂਰਤ ਅਨੁਸਾਰ ਹੋਊ ਤਾਂ ਬੂਟਿਆਂ 'ਚ ਫੇਰ ਹੀ ਮਟੀਰੀਅਲ ਮੂਵ ਕਰਦੇ ਆ ਚੰਗੀ ਤਰ੍ਹਾਂ, ਜਿਹੜੇ ਜਾਈਲਮ ਫਲੋ ਦੇ ਫਲੋਇਮ ਦੇ ਵਿੱਚ ਮੂਵਮੈਂਟ ਸਹੀ ਹੁੰਦੀ ਹੈ। ਪਾਣੀ ਦੇ ਨਾਲ ਮੂਵਮੈਂਟ ਜਿਹੜੀ ਹੋਣੀ ਹੁੰਦੀ ਆ, ਉਹ ਜੇ ਪਾਣੀ ਪ੍ਰੋਪਰ ਉਹਨੂੰ ਮਿਲੂਗਾ ਮੋਇਸਚਰ ਤਾਂ ਫਸਲ ਨੂੰ ਫੇਰ ਹੀ ਉਹਦੇ ਜਿਹੜੇ ਹੈਗੇ ਉਹਦੇ ਉਹਦੇ ਵਿੱਚ ਸਾਹ ਬਣੇ ਰਹਿੰਦੇ ਆ, ਗਰੋਥ ਉਹਦੀ ਹੁੰਦੀ ਹੈ ਅਤੇ ਮੂਵਮੈਂਟ ਹੁੰਦੀ ਆ। ਜੇ ਤੁਸੀਂ ਕਿਉਂਕਿ ਤਕਰੀਬਨ ਸੱਠ ਪੈਂਹਠ ਦਿਨ 'ਤੇ ਜਾ ਕੇ ਨੇੜੇ ਤੇੜੇ ਜਿਹੜਾ ਹੈਗਾ ਕਈ ਕਿਸਾਨ ਵੀਰ ਦੂਜਾ ਪਾਣੀ ਲਾ ਦਿੰਦੇ ਆ, ਜੇ ਨਹੀਂ ਲਾਇਆ, ਵੇਖ ਰਹੇ ਮੌਸਮ, ਤਾਂ ਪਾਣੀ ਤੁਸੀਂ ਭਾਈ ਜ਼ਰੂਰ ਜਿਹੜਾ ਜੇ ਥੱਲੇ ਗਿੱਲ ਹੈ ਨਹੀਂ ਗੀ, ਫਸਲ ਗੋਭ 'ਚ ਆ, ਤਾਂ ਪਾਣੀ ਜ਼ਰੂਰ ਲਾਓ। ਜੇ ਗਿੱਲ ਹੈਗੀ ਆ, ਆਪਣਾ ਪਾਣੀ ਲਾਇਆ ਹੋਇਆ, ਉੱਤੋਂ ਧੁੰਦਾਂ ਪਈ ਜਾਂਦੀਆਂ, ਫਿਰ ਠੀਕ ਹੈ। ਇਹ ਨਾ ਹੋਵੇ ਆਪਾਂ ਜਿਹੜਾ ਹੈਗਾ ਉਹਨੂੰ ਸੁੱਕੇ ਮੂੰਹ ਹੀ ਹੁਣ ਰੱਖੀ ਰੱਖੀਏ। ਦੂਸਰੀ ਇੰਪੋਰਟੈਂਟ ਗੱਲ, ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਸੈਲੀਸਿਲਿਕ ਐਸਿਡ, ਜ਼ਰੂਰਤ ਅਨੁਸਾਰ ਬੋਰਨ ਅਤੇ ਝੰਡਾ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ, ਖਾਸ ਤੌਰ 'ਤੇ ਕਰਨਾਲ ਬੰਟ ਰਹਿਤ ਦਾਣੇ ਪੈਦਾ ਕਰਨ ਵਾਸਤੇ, ਅਤੇ ਝੰਡਾ ਪੱਤਾ ਰੋਗ ਰਹਿਤ ਰੱਖੇ, ਪਲੱਤਣ ਕਿਸੇ ਕਿਸਮ ਦੀ ਆਵੇ ਨਾ, ਬਿਮਾਰੀ ਪਵੇ ਨਾ, ਕਿਉਂਕਿ ਝੰਡੇ ਪੱਤੇ 'ਤੇ ਦਾਰੋਮਦਾਰ ਜਿਹੜਾ ਹੈਗਾ ਹੁਣ ਫਸਲ ਦਾ ਨਿਰਭਰ ਕਰਨਾ। ਜੋ ਝੰਡਾ ਪੱਤਾ ਨਿਕਲਿਆ ਆ, ਉਹ 'ਤੇ ਬਹੁਤ ਵੱਡਾ ਜਿਹੜਾ ਜ਼ਿੰਮੇਵਾਰੀ ਉਹਦੇ ਮੋਢਿਆਂ 'ਤੇ ਹੁੰਦੀ ਆ ਫਸਲ ਦੇ ਝਾੜ ਦੀ। ਤਾਂ ਇਹ ਆਪਾਂ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ ਜਿਹੜੀ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਉਹਨੂੰ ਦੇਣਾ ਅਤੇ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਸੈਲੀਸਿਲਿਕ ਐਸਿਡ ਜਿਹੜਾ ਇਥਾਈਲ ਅਲਕੋਹਲ 'ਚ ਘੋਲ ਕੇ, ਉਹ ਥੋੜ੍ਹਾ ਜਿਹਾ ਪੇਚੀਦਾ ਮਸਲਾ ਹੋ ਜਾਂਦਾ, ਥੋੜ੍ਹਾ ਜਿਹਾ ਟੈਕਨੀਕਲ ਜ਼ਿਆਦਾ ਹੋ ਜਾਂਦਾ। ਤੇਰ੍ਹਾਂ ਜ਼ੀਰੋ ਪੰਤਾਲੀ ਤੁਸੀਂ ਚਾਰ ਕਿੱਲੋ ਤੱਕ ਕਰ ਸਕਦੇ ਦੋ ਸੌ ਲੀਟਰ ਪਾਣੀ 'ਚ, ਅਤੇ ਸੌ ਲੀਟਰ ਪਾਣੀ 'ਚ ਦੋ ਕਿੱਲੋ ਤੱਕ ਕਰ ਸਕਦੇ ਆ। ਬੋਰੋਨ ਜਿਹੜਾ ਉਹ ਵੀਹ ਪਰਸੈਂਟ ਪਾਊਡਰ ਵਾਲਾ ਸੱਠ ਸੱਤਰ ਗ੍ਰਾਮ ਕਰ ਸਕਦੇ ਆ, ਅਤੇ ਜਿਹੜਾ ਦਸ ਪਰਸੈਂਟ ਸਸਪੈਂਸ਼ਨ ਫੋਰਮ 'ਚ ਹੁੰਦਾ ਸੰਘਣਾ ਜਾਂ, ਉਹ ਆਪਾਂ ਡੇਢ ਸੌ ਐਮ ਐਲ ਤੱਕ ਕਰ ਸਕਦੇ ਹਾਂ। ਅਤੇ ਫਸਲ ਦੇ ਵਿੱਚ ਜ਼ਰੂਰਤ ਅਨੁਸਾਰ ਆਪਾਂ ਪਾਣੀ ਪੂਰਾ ਕਰ ਦੇਣਾ ਅਤੇ ਇਹ ਸਪਰੇਅ ਕਰ ਦੇਣੀ ਹੈ ਅਤੇ ਸ਼ਾਨਦਾਰ, ਮਤਲਬ ਪਹਿਲਾਂ ਆਪਾਂ ਫੋਟ ਵਾਲੀਆਂ ਕਰਤੀਆਂ ਅਤੇ ਹੁਣ ਜ਼ਰੂਰਤ ਅਨੁਸਾਰ ਇਹ ਕਰਤੀ, ਬਹੁਤ ਵਧੀਆ ਆਪਾਂ ਝਾੜ ਲਵਾਂਗੇ। ਤੁਹਾਡਾ ਸ਼ਾਨਦਾਰ ਕੁਆਲਿਟੀ ਅਤੇ ਦਾਣਿਆਂ ਦਾ ਝਾੜ ਆਪਾਂ ਲਵਾਂਗੇ, ਪਰਮਾਤਮਾ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਖੁਸ਼ ਰਹੋ, ਖੁਸ਼ਹਾਲ ਰਹੋ, ਮਿਹਰਬਾਨੀ।